ਮੈਨੂੰ ਕਹਿੰਦੇ ਰੋਟੀ ਤੁਸੀਂ ਖਾਓ, ਮੈਂ ਕਿਹਾ ਤੂੰ ਆਪੇ ਖਾ ਰੋਟੀ।
ਇਹ ਕੋਈ ਨਿਆਣਾ ਹੁਣ? ਨਹੀਂ, ਤੂੰ ਨਿਆਣਾ, ਰੋਟੀ ਤੂੰ ਉਹ ਖਵਾਵੇ।
ਨਿਆਣਿਆਂ ਵਾਲੇ ਕੰਮ ਨੇ।
ਹੈਂ? ਬੋਲਦਾ ਨਹੀਂ। ਮੈਨੂੰ ਕੀ? ਕੋਈ ਗੱਲ, ਤੈਨੂੰ ਮੈਂ ਦੱਸ
ਜਦੋਂ ਕਹਿੰਦੇ ਕੁਛ ਨਾ ਪਤਾ ਲੱਗਿਆ, ਅੱਗੋਂ ਏਦਾਂ ਕਹਿ ਕੇ ਛੱਡ ਦੋ, ਤੁਹਾਨੂੰ ਕੀ।
ਦੋ ਲੱਗਣੇ ਕੰਨਾਂ ਦੇ ਉੱਤੇ।
ਹਾਂ।
ਧੁੱਪੇ ਸਾਈਕਲ ਨਾ ਚਲਾਓ ਪੁੱਤ। ਲਓ ਜੀ, ਦਮੂ ਕੱਢ ਰਿਹਾ ਗੱਡੀ। ਦਮੂ ਨੂੰ ਗੱਡੀ ਕੱਢਣੀ ਆ ਗਈ। ਹੌਲੀ, ਹੌਲੀ, ਹੌਲੀ। ਤੇ ਅਸੀਂ ਚੱਲੇ ਆਂ ਸੰਗਰੂਰ। ਬਾਏ ਫਤਿਹ। ਨਹੀਂ, ਅਸੀਂ ਚੱਲੇ ਆਂ ਬਸ ਪਰਮਾਨੈਂਟ। ਹੁਣ ਨਹੀਂ ਆਉਂਦੇ। ਚਲੋ ਕਰ ਬੈਠੋ, ਗਰਮੀ ਬਹੁਤ ਲੱਗ ਰਹੀ।
ਲਓ ਜੀ, ਆਹ ਸਾਡੀ ਸ਼ਹਿਜ਼ਾਦੀ ਨੇ ਦਿੱਤੇ ਨੇ ਤਿੰਨ ਛੋਟੇ ਛੋਟੇ ਪਿਆਰੇ ਪਿਆਰੇ ਕਤੂਰੇ ਮਸਤੀਆਂ ਕਰ ਰਹੇ ਨੇ।
ਕਤੂਰੇ।
ਆਹ ਸੁੱਤਾ ਹੀ ਰਹਿੰਦਾ ਕਾਲੇ ਰੰਗ ਦਾ ਹੈ।
ਹਾਂ।
ਉਹ ਪਹਿਲਾਂ ਸੁੱਤਾ ਪਿਆ ਸੀਗਾ।
ਆਹ ਮੇਲ ਹੈ, ਆਹ ਦੋਨੋਂ ਫੀਮੇਲ ਨੇ।
ਹਾਂ, ਤੇ ਆਹ ਹੈ ਸਾਡੀ ਪਿਆਰੀ ਜਿਹੀ ਸ਼ਹਿਜ਼ਾਦੀ, ਮੰਮੀ ਬਣ ਗਈ ਦੇਖੋ। ਹੈਂ?
ਆ ਯਾਰ, ਮੈਨੂੰ ਤਾਂ ਪਤਾ ਹੀ ਨਹੀਂ ਹੈਗਾ ਸੀ। ਸ਼ਹਿਜ਼ਾਦੀ, ਸ਼ਹਿਜ਼ਾਦੀ, ਓਏ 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 ਓਏ। ਸ਼ਹਿਜ਼ਾਦੀ, ਇੱਧਰ ਆ, ਇੱਧਰ ਆ। ਓਏ ਓਏ। ਵੀ ਕਿੰਨੇ ਦਿਨਾਂ ਦੇ ਹੋ ਗਏ ਆਂਟੀ?
23 ਦਿਨਾਂ ਦੇ ਹੋ ਗਏ ਅੱਜ।
ਹਾਏ। ਫਿਰ ਇਹ ਤਾਂ ਹੁਣ ਜਾਂਦੀ ਨਹੀਂ ਹੋਣੀ ਬਾਹਰ।
ਆ ਬਾਹਰ ਉਹ ਨਿਕਲ ਤਾਂ ਜਾਂਦੀ ਆ, ਉਹ ਜਿਵੇਂ ਅੱਗੇ ਗੇਟ ਖੁੱਲ੍ਹਾ ਸੀ, ਬਾਹਰ ਨਿਕਲ ਜਾਂਦੀ ਸੀ, ਐ ਨਹੀਂ ਨਿਕਲਦੀ।
ਹਾਏ ਹਾਏ।
ਬਸ ਇੱਥੇ ਬਾਹਰ ਜਾ ਕੇ ਬਹਿ ਜਾਂਦੀ ਹੈ।
ਨਾਮ ਨਹੀਂ ਰੱਖਿਆ ਹਲੇ?
ਤੁਸੀਂ ਰੱਖਿਆ ਦਾ ਨਾਮ ਇਹ।
ਦੇਖੀ ਵੇਂਦੀ ਆ, ਦੇਖ।
ਆਹ ਹੈ ਕੋ।
ਫੇਰ ਆ ਜਾਂਗੇ।
ਹਮੇਂ ਬਹੁਤ ਵਧੀਆ ਲੱਗਾ।
ਰਾਤ ਤੋਂ ਹੀ ਦੇਖਿਆ ਵਲੌਗ ਫਤਿਹ ਹੋਰਾਂ ਦਾ ਤੇ ਹੁਣ ਅਸੀਂ ਆ ਗਏ ਹਾਂ ਜੀ ਸੰਗਰੂਰ। ਤੁਸੀਂ ਮੈਨੂੰ ਦੇਖ ਸਕਦੇ ਹੋ, ਮੈਂ ਸੰਗਰੂਰ ਬੈਠੀ ਹੋਈ ਹਾਂ, ਕਿਉਂਕਿ ਅਵਤਾਰ ਨੂੰ ਕਾਫੀ ਦਿਨ ਹੋ ਗਏ ਸੀ, ਡੇਲੀ ਅਪ ਡਾਊਨ ਕਰਨਾ ਪੈਂਦਾ ਤੇ ਬਹੁਤ ਔਖਾ ਹੋਇਆ ਪਿਆ ਸੀ। ਫਿਰ ਅਸੀਂ ਇਹੀ ਡਿਸਾਈਡ ਕੀਤਾ ਕਿ ਸਾਨੂੰ ਉੱਥੇ ਜਾਣਾ ਚਾਹੀਦਾ ਤੇ ਉੱਥੇ ਮੁਸ਼ਕਿਲ ਆ, ਨਾ ਤਾਂ ਹਜੇ ਕੋਈ ਮਿਸਤਰੀ ਲੱਗਣ ਡਿਆ, ਮਿਸਤਰੀ ਵੀ ਕਹਿੰਦੇ ਟਾਈਮ ਲਾ ਰਿਹਾ। ਅਸੀਂ ਕਿਹਾ ਕੋਈ ਗੱਲ ਨਹੀਂ, ਅਸੀਂ ਹੁਣ ਉੱਥੇ ਵਾਪਸ ਹੀ ਚੱਲਦੇ ਹਾਂ। ਅਵਤਾਰ ਨੂੰ ਵੀ ਡੇਲੀ ਆਉਣਾ ਜਾਣਾ ਬਹੁਤ ਔਖਾ, ਬੱਸ 'ਤੇ ਟਾਈਮ ਦੀ ਸੈਟਿੰਗ ਨਹੀਂ ਬੈਠਦੀ ਤੇ ਗੱਡੀ 'ਤੇ ਆਉਂਦੇ ਤਾਂ ਤੁਹਾਨੂੰ ਪਤਾ ਹੀ ਹੈ, ਓਨੇ ਦਾ ਤੇਲ ਲੱਗ ਜਾਂਦਾ ਉਦੋਂ ਵੱਧ, ਹੈ ਨਾ। ਤੇ ਫਿਰ ਅਸੀਂ ਡਿਸਾਈਡ ਕਰਕੇ ਸਵੇਰੇ ਮੈਂ ਤੇ ਅਵਤਾਰ ਅਸੀਂ ਸਵੇਰੇ ਆ ਗਏ ਸੀ। ਦਮਨ ਸਕੂਲ ਸੀ ਤੇ ਦਮਨ ਆਊਗੀ ਕੱਲ੍ਹ ਨੂੰ, ਸੈਟ ਆ ਜਾਊਗੀ। ਦਮਨ ਸਕੂਲ ਗਈ ਸੀ, ਫਿਰ ਕਹਿੰਦੀ ਇਹ ਤੋਂ ਬਾਅਦ ਛੁੱਟੀਆਂ ਪੈ ਜਾਣੀਆਂ। ਫਿਰ ਸਾਡਾ ਕੁਛ ਪਲਾਨ ਜੋ ਵੀ ਹੋਇਆ ਉਹ ਤੁਹਾਨੂੰ ਦੱਸਦੇ ਰਵਾਂਗੇ, ਤੁਸੀਂ ਬਣੇ ਰਹੋ ਵਲੌਗ 'ਚ। ਹੁਣ ਨਾ ਮੇਰੇ ਬਹੁਤ ਖਲਾਰਾ ਪਿਆ ਜਦੋਂ ਦੇ ਆਏ ਹਾਂ। ਇੱਕ ਤਾਂ ਲਾਈਟ ਤੁਰ ਗਈ ਉਰੇ, ਮੌਸਮ ਵੀ ਐ ਹੋਇਆ ਪਿਆ ਹਨੇਰੀ ਵਾਲਾ, ਤੁਹਾਨੂੰ ਦਿਖਾਵਾਂ। ਕੰਮ ਬਹੁਤ ਪਏ ਨੇ ਕਰਨ ਵਾਲੇ। ਮੈਂ ਰੋਟੀ ਰੂਟੀ ਤਾਂ ਖਾ ਲਈ ਆ ਕੇ ਬਣਾ ਕੇ, ਹੁਣ ਮੈਂ ਚਾਹ ਬਣਾਉਣੀ ਹੈ। ਚਾਹ ਮੈਂ ਬਣਾਉਂਦੇ ਹਾਂ ਆਪਾਂ। ਤੇ ਬਾਹਰ ਦਾ ਮਾਹੌਲ ਦੇਖੋ ਤੁਸੀਂ, ਐਨ ਹੋ ਗਿਆ ਬੱਦਲ ਤੇ ਪੂਰਾ ਠੰਡਾ। ਤੇ ਚਲੋ ਮੈਨੂੰ ਫੋਨ ਆਇਆ, ਆਪਾਂ ਫਿਰ ਮਿਲਦੇ ਹਾਂ।
ਕੱਲ੍ਹ ਮੈਂ ਤੁਹਾਨੂੰ ਕਿਹਾ ਸੀ, ਮੈਂ ਕਿਹਾ ਕੱਲ੍ਹ ਭਿੰਡੀਆਂ ਲੈ ਆਇਓ, ਕੱਲ੍ਹ ਤੁਸੀਂ ਲਿਆਏ ਨਹੀਂ। ਹੁਣ ਸਵੇਰੇ ਸਵੇਰੇ ਮੈਂ ਅਵਤਾਰ ਦੀ ਡਿਊਟੀ ਲਾਈ, ਮੈਂ ਕਿਹਾ ਜਾਓ ਭੱਜ ਕੇ ਪਹਿਲਾਂ ਭਿੰਡੀਆਂ ਲਿਆਓ, ਬਾਕੀ ਕੰਮ ਫੇਰ। ਤੁਹਾਨੂੰ ਪਤਾ ਕਿ ਅਸੀਂ ਆ ਗਏ ਹਾਂ ਇੱਥੇ। ਕੱਲ੍ਹ ਵਾਲੇ ਵਲੌਗ 'ਚ, ਕੱਲ੍ਹ ਵਾਲੇ ਵਲੌਗ 'ਚ ਨਹੀਂ, ਇਸੇ ਵਲੌਗ 'ਚ ਮੈਂ ਦੱਸਿਆ ਹੋਇਆ ਕਿ ਅਸੀਂ ਆ ਗਏ ਸੀ। ਆਉਣ ਦਾ ਕਾਰਨ ਕੀ ਹੈ ਕਿ ਬਸ ਡੇਲੀ ਅਪ ਡਾਊਨ ਕਰਨਾ ਅਵਤਾਰ ਨੂੰ ਵੀ ਔਖਾ ਹੋ ਗਿਆ ਸੀ, ਤੇ ਫਿਰ ਅਸੀਂ ਕੁਝ ਡਿਸਾਈਡ ਕੀਤਾ ਕਿ ਜਦੋਂ ਘਰ ਬਣੇਗਾ, ਬਣੇਗਾ, ਦੇਖਾਂਗੇ ਕੀ ਕਰਨਾ। ਜੇ ਮਿਸਤਰੀ ਲੱਗ ਗਏ ਤੇ ਆਪਾਂ ਡੇਲੀ ਚਲੇ ਜਾਇਆ ਕਰਾਂਗੇ, ਆ ਜਾਇਆ ਕਰਾਂਗੇ, ਕਿਉਂਕਿ ਸਾਰਾ ਕੁਝ ਵੇਖਣਾ ਪੈਂਦਾ। ਫਿਰ ਅਵਤਾਰ ਨੂੰ ਵੀ ਆਉਣਾ ਪੈਂਦਾ ਉੱਧਰੋਂ ਆਫਿਸ, ਗੱਡੀ ਤੇ ਆ ਗਏ ਚਲੇ ਗਏ, ਆ ਗਏ ਚਲੇ, ਡਬਲ ਡਬਲ ਖਰਚਾ ਹੋ ਰਿਹਾ ਸੀ। ਫਿਰ ਅਸੀਂ ਇੱਧਰ ਹੀ ਆ ਗਏ ਹਾਂ ਹੁਣ। ਤੇ ਟਾਈਮ ਹੈ ਜੀ ਮਾਰਨਿੰਗ ਦਾ, ਤੇ ਜਾਣਾ ਅੱਜ ਆਫਿਸ ਅਵਤਾਰ ਨੇ ਫਿਰ। ਤੇ ਰਾਤ ਮੈਂ ਗੱਲ ਫਿਰ ਵਿੱਚ ਹੀ ਰਹਿ ਗਈ ਕਿ ਰਾਤ ਭਿੰਡੀਆਂ ਲਿਆਂਦੀਆਂ ਨਹੀਂ, ਤੇ ਹੁਣ ਫਿਰ ਸਵੇਰੇ ਸਵੇਰੇ ਭਿੰਡੀਆਂ ਲਿਆਂਦੀਆਂ। ਹੁਣ ਕਹਿਣਾ ਕਿ ਮੈਂ ਆਫਿਸ ਨੂੰ ਲੇਟ ਹੋ ਗਿਆ, 10 ਵੱਜ ਗਏ ਨੇ। ਵੈਸੇ ਭਿੰਡੀਆਂ ਨੂੰ ਤੇ ਜ਼ਿਆਦਾ ਟਾਈਮ ਲੱਗਦਾ ਨਹੀਂ, ਇਹ ਤਾਂ ਮੇਰਾ ਬਾਏਂ ਹੱਥ ਕਾ ਖੇਲ ਹੈ, 2 ਮਿੰਟ 'ਚ ਮੈਂ ਬਣਾ ਦੇਣੀਆਂ ਨੇ। ਬਣਾ ਕੇ ਟਿਫਨ ਪੈਕ ਕਰਕੇ ਫਿਰ ਪਤਾ ਮੈਨੂੰ ਵੀ ਪਿੱਛੇ ਟੈਨਸ਼ਨ ਰਹਿੰਦੀ ਜੇ ਅਵਤਾਰ ਟਿਫਨ ਨਹੀਂ ਖਾਂਦੇ। ਹੁਣ ਪਿੰਡ ਨਾਲ ਲਗਾਤਾਰ ਅਵਤਾਰ ਨੇ ਜਿੰਨੇ ਦਿਨ ਵੀ ਆਏ ਨੇ ਵਿਚਾਰੇ ਨੇ ਟਿਫਨ ਨਹੀਂ ਲਿਆਂਦਾ, ਬਾਹਰੋਂ ਹੀ ਖਾਂਦੇ ਰਹੇ ਨੇ ਰੋਟੀ। ਤੇ ਮੈਨੂੰ 2 ਕੁ ਵਜੇ ਫਿਰ ਨਾ ਐਂ ਹੋਣਾ ਕਿ ਹਾਏ ਮੈਂ ਫੋਨ ਕਰਕੇ ਪੁੱਛਾਂ ਕਿ ਕੁਛ ਖਾ ਲਿਆ, ਕੁਛ ਖਾ ਲਿਆ। ਫਿਰ ਤੁਹਾਨੂੰ ਪਤਾ ਕਿ ਬਾਹਰ ਦਾ ਕੁਛ ਹੈਵੀ ਖਾਧਾ ਜਾਂਦਾ, ਫਿਰ ਬੰਦਾ ਦਾ ਕੰਮ ਖਰਾਬ ਹੁੰਦਾ। ਤੇ ਅਵਤਾਰ ਤਾਂ ਅੱਗੇ ਇਹੋ ਜਿਹੇ ਕੰਮਾਂ ਨੂੰ ਤੇਜ਼ ਨੇ, ਕੁਲਚਾ ਖਾਣ ਨੂੰ, ਨਾਨ ਖਾਣ ਨੂੰ, ਭਟੂਰੇ ਖਾਣ ਨੂੰ। ਜੇ ਮੈਂ ਪੁੱਛਣਾ ਨਾ ਫੋਨ ਕਰਕੇ, ਅਵਤਾਰ ਦੁਪਹਿਰੇ ਕੁਛ ਖਾ ਲਿਆ? ਹਾਂ, ਮੈਂ ਹੁਣੇ ਭਟੂਰੇ ਖਾ ਕੇ ਆਇਆ, ਮੈਂ ਹੁਣੇ ਨਾਨ ਖਾ ਕੇ ਆਇਆ, ਹੁਣੇ ਮੈਂ ਕੁਲਚੇ ਖਾ ਕੇ ਆਇਆ। ਮੈਂ ਕਹਿਣਾ, ਆਹੇ ਮਣਾ ਤੂੰ ਕਿਉਂ ਇੰਨੀ ਟੈਨਸ਼ਨ ਕਰਨ ਡਿਆ, ਉੱਧਰ ਤਾਂ ਭਟੂਰੇ ਕੁਲਚੇ ਚੱਲਣ ਡਏ ਨੇ ਆਰਾਮ ਨਾਲ, ਹੈਂ। ਤੇ ਮੈਂ ਹੁਣ
ਇਹ ਤਾਂ ਟਾਈਮ ਪਾਸ ਹੈ, ਇਹ ਕੋਈ ਉਹ ਤਾਂ ਹੈ ਨਹੀਂ ਕੋਈ ਸ਼ੌਂਕੀਆ ਤੌਰ ਤੇ।
ਸ਼ੌਂਕੀਆ ਤੌਰ ਤੇ ਨਹੀਂ, ਫਿਰ
ਭਾਗਾਂ ਵਾਲੇ ਨੂੰ ਮਿਲਦੀ ਹੈ ਘਰ ਦੀ ਰੋਟੀ।
ਮਿਲਦੀ ਤਾਂ ਹੈਗੀ।
ਜਿਹੜੇ ਸਾਡੇ ਵਰਗੇ ਨੇ ਉਹਨਾਂ ਨੂੰ ਨਹੀਂ ਮਿਲਦੀ ਛੇਤੀ ਛੇਤੀ।
ਕਿਉਂ ਨਹੀਂ ਮਿਲਦੀ ਯਾਰ? ਆਹ ਤਾਂ ਗੱਲ ਗਲਤ ਹੈ ਤੁਹਾਡੀ। ਉੱਥੇ ਪਿੰਡ ਨਹੀਂ ਸੀ ਸੈਟਿੰਗ ਕੋਈ, ਨਹੀਂ ਮਿਲੀ।
ਹਾਂ, ਨਹੀਂ ਮਿਲੀ, ਉਹੀ ਕਹਿ ਰਿਹਾ ਵੀ ਉਹ ਜਿਹੜੇ ਉਹ ਚੀਜ਼ਾਂ ਖਾਣੀਆਂ ਨੇ, ਉਹ ਮਤਲਬ ਬੇਭਾਗ ਵਾਲੇ ਹੁੰਦੇ ਜਿਨ੍ਹਾਂ ਨੂੰ ਉਹ ਚੀਜ਼ਾਂ ਮਿਲਦੀਆਂ ਨੇ।
ਤੇ ਹੁਣ ਮੈਂ ਭਾਗਾਂ ਵਾਲਾ ਅੱਜ ਕਰਨ ਲੱਗੀ ਹਾਂ ਅਵਤਾਰ ਨੂੰ। ਅੱਜ ਬਸ ਆਪਾਂ ਨੇ, ਅੱਜ ਤੋਂ ਕੀ, ਬਸ ਹੁਣ ਆਪਾਂ ਨੇ ਡੇਲੀ ਅਵਤਾਰ ਨੂੰ ਟਿਫਨ ਨਾਲ ਦਿਆ ਕਰਨਾ, ਕਿਉਂਕਿ ਬਾਹਰ ਦਾ ਖਾਣਾ ਵਧੀਆ ਨਹੀਂ ਹੈਗਾ। ਤੇ ਅੱਜ ਦਮਨ ਵੀ ਆਏਗੀ ਇੱਥੇ, ਕਿਉਂਕਿ ਦਮਨ ਨੂੰ ਕੱਲ੍ਹ ਛੁੱਟੀ ਹੈ ਤੇ ਦਮਨ ਨੇ ਅੱਜ ਆ ਜਾਣਾ। ਤੇ ਅਸੀਂ ਅੱਜ ਸੂਟਾਂ ਦੀ ਵੀਡੀਓ ਵੀ ਸ਼ੂਟ ਕਰਨੀ ਹੈ। ਤੇ ਜਿਹੜੇ ਮੇਰੇ ਭੈਣ ਭਰਾਵਾਂ ਨੇ ਪੰਜਾਬੀ ਪਹਿਰਾਵਾ ਨਹੀਂ ਸਬਸਕ੍ਰਾਈਬ ਕੀਤਾ, ਜ਼ਰੂਰ ਜਾ ਕੇ ਕਰ ਲਿਓ, ਤੇ ਉੱਥੇ ਤੁਹਾਨੂੰ ਨਵੇਂ ਨਵੇਂ ਘੈਂਟ ਘੈਂਟ ਸੂਟ ਦੇਖਣ ਨੂੰ ਮਿਲਣਗੇ, ਠੀਕ ਹੈ। ਤੇ ਜਿਹੜਿਆਂ ਨੇ ਬਾਸੀ ਫੈਮਿਲੀ ਨੂੰ ਨਹੀਂ ਕੀਤਾ, ਉਹ ਵੀ ਜ਼ਰੂਰ ਕਰ ਲਿਓ। ਤੇ ਇੱਕ ਭੈਣ ਨੇ ਸਾਡੇ, ਉਹ ਮੈਨੂੰ ਕੱਲ੍ਹ ਕਹਿੰਦੇ ਕਿ ਤੁਹਾਡੀ ਨਾ ਸੂਟਾਂ ਦੀ ਵੀਡੀਓ ਨਹੀਂ ਆਉਂਦੀ ਹੈਗੀ ਕੋਈ। ਮੈਂ ਕਿਹਾ ਨਹੀਂ, ਮੈਂ ਤਾਂ ਲਗਾਤਾਰ ਡੇਲੀ ਵੀਡੀਓ ਪਾ ਰਹੀ ਹਾਂ ਹੁਣ, ਡੇਲੀ ਜਾਂ ਇੱਕ ਦਿਨ ਛੱਡ ਕੇ ਡੇਲੀ ਵੀਡੀਓ ਆ ਰਹੀ। ਕਹਿੰਦੇ ਨਹੀਂ ਆਉਂਦੀ। ਮੈਂ ਕਿਹਾ ਤੁਸੀਂ ਸਬਸਕ੍ਰਾਈਬ ਨਹੀਂ ਕੀਤਾ ਹੋਣਾ। ਕਹਿੰਦੇ ਨਹੀਂ, ਮੈਂ ਨਾ ਹਰ ਵਾਰ ਹੀ ਸਬਸਕ੍ਰਾਈਬ ਕਰ ਦਿੰਦੀ ਹਾਂ। ਮੈਂ ਕਿਹਾ ਹਰ ਵਾਰ ਜਿਹੜਾ ਸਬਸਕ੍ਰਾਈਬ ਕਰਦੇ ਨਾ, ਉਹੀ ਚੱਕਰ ਪੈਂਦਾ। ਬਸ ਇੱਕ ਵਾਰ ਕਰਤਾ, ਕਰਤਾ, ਉਹਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਜਾਏਗਾ, ਦੁਬਾਰਾ ਸਬਸਕ੍ਰਾਈਬ ਨਾ ਕਰਿਆ ਕਰੋ, ਠੀਕ ਹੈ ਜੀ। ਤੇ ਚਲੋ ਜੀ, ਹੁਣ ਮੈਂ ਨਾ ਪਹਿਲਾਂ ਭਿੰਡੀਆਂ ਬਣਾ ਕੇ ਪਹਿਲਾਂ ਇਹਨਾਂ ਨੂੰ ਭੇਜ ਲਈਏ, ਕਿਉਂਕਿ ਟਾਈਮ ਬੜਾ ਜ਼ਿਆਦਾ ਹੋ ਗਿਆ, ਫਿਰ ਲੇਟ ਹੋ ਜਾਣਾ। ਤੇ ਬਾਕੀ ਫਿਰ ਤੁਹਾਨੂੰ ਬਣੇ ਰਹੋ ਤੁਸੀਂ ਵਲੌਗ 'ਚ, ਮਿਲਦੀ ਹਾਂ ਮੈਂ ਵਿੱਚ ਵਿਚਾਲੇ, ਪਹਿਲਾਂ ਮੈਂ ਇਹਨਾਂ ਨੂੰ ਤੋਰ ਲਾਂ।
ਆਹ ਕੂਲਰ ਬੰਦ ਕਰ ਦੇਣਾ। ਤੇ ਲਓ ਜੀ, ਇੱਧਰ ਭਿੰਡੀਆਂ ਕੱਟੀਆਂ ਗਈਆਂ ਆਪਣੇ, ਪਿਆਜ਼ ਵੀ ਕੱਟੇ ਗਏ ਤੇ ਆਪਾਂ ਲਾ ਲਈਏ ਹੁਣ ਤੜਕਾ, ਕਿਉਂਕਿ ਅਵਤਾਰ ਹੋ ਗਏ ਨੇ ਲੇਟ। ਅੱਜ ਇਹ ਕੂਲਰ ਲਾਇਆ, ਮੈਂ ਕਿਹਾ ਚੱਲ ਦਿਨੇ ਕੂਲਰ ਲਾ ਲਿਆ ਕਰਾਂਗੇ, ਸਾਰਾ ਦਿਨ ਏਸੀ ਥੱਲੇ ਵੀ ਨਹੀਂ ਬੈਠਿਆ ਜਾਂਦਾ। ਹੁਣ ਤੜਕਾ ਲਾ ਦੇਣਾ। ਜਿਹੜੀ ਕਿ ਸਭ ਤੋਂ ਛੇਤੀ ਬਣ ਜਾਂਦੀ ਹੈ। ਬਸ ਫਟਾਫਟ ਪਿਆਜ਼ ਥੋੜ੍ਹੇ ਜਿਹੇ ਭੁੰਨੋ, ਭਿੰਡੀਆਂ ਪਾਓ ਤੇ ਨਾਲ ਦੀ ਨਾਲ ਤਿਆਰ। ਬਾਕੀ ਸਬਜ਼ੀਆਂ ਲੱਗਦਾ ਟਾਈਮ। ਵੀ ਕਿੰਨੇ ਦਿਨ ਘਰੇ ਨਹੀਂ ਰਹੇ ਤੇ ਸਾਰੀ ਸੈਟਿੰਗ ਖਰਾਬ ਹੋਈ ਪਈ ਹੈ। ਸਾਰੀ ਸੈਟਿੰਗ ਕਰਨ ਵਾਲੀ ਕਿਸੇ ਦਿਨ। ਹੁਣ ਦਮਨ ਆਉਂਦੀ ਹੈ ਕੱਲ੍ਹ ਨੂੰ, ਦੇਖਦੇ ਹਾਂ ਕੱਲ੍ਹ ਨੂੰ ਸਾਰਾ ਕੁਝ ਕਰਦੇ ਹਾਂ। ਤੇ ਲਓ ਜੀ, ਤੇਲ ਪਾਤਾ ਆਪਾਂ ਨੇ, ਭਿੰਡੀਆਂ, ਪਿਆਜ਼ ਪਾ ਦੇਣੇ ਪਹਿਲਾਂ। ਨਹੀਂ ਤਾਂ ਮੈਂ ਤੜਕਾ ਪਾਇਆ ਤਾਂ ਛਿੱਟਾਂ ਪਹਿਲਾਂ ਆ ਗਈਆਂ। ਤੇ ਆਪਾਂ ਜੀ ਅੱਜ ਪੰਜਾਬੀ ਪਹਿਰਾਵੇ ਤੇ ਲਾਈਵ ਹੋਵਾਂਗੇ, ਇੰਸਟਾਗ੍ਰਾਮ ਤੇ ਹੋਵਾਂਗੇ, ਨਾਲੇ ਆਪਾਂ ਯੂਟਿਊਬ ਤੇ ਹੋਵਾਂਗੇ। ਜਿਨ੍ਹਾਂ ਜਿਨ੍ਹਾਂ ਨੇ ਸਾਨੂੰ ਉੱਥੇ ਫੋਲੋ ਨਹੀਂ ਕੀਤਾ, ਜਾ ਕੇ ਕਰ ਲਿਓ। ਲਓ, ਤੁਸੀਂ ਮਿਲ ਲਓ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਇਹ ਹੁਣ ਆਏ।
ਅੱਜ ਤੁਸੀਂ ਸਾਰੇ ਜਣੇ ਪੰਜਾਬੀ ਪਹਿਰਾਵਾ ਤੇ ਨਾਲ ਮਿਲਿਓ। ਬਾਕੀ ਇੱਥੇ ਤਾਂ ਤੁਹਾਨੂੰ ਮਿਲ ਹੀ ਰਹੇ ਨੇ। ਇਹ ਜਿਹੜਾ ਵੀਡੀਓ ਹੈ, ਉਹ ਕੀ ਹੋ ਗਿਆ?
ਕੀ ਹੋ ਗਿਆ?
ਉਹਦੇ ਸਾਹਮਣੇ।
ਕੀ ਹੋ ਗਿਆ ਸਾਹਮਣੇ? ਇਹ ਧੁੰਦਲਾ ਹੋ ਜਾਂਦਾ ਕੈਮਰਾ, ਪਤਾ ਨਹੀਂ ਕੀ ਚੱਕਰ ਆ, ਬਲਰ ਜਿਹਾ ਮਾਰਦਾ। ਨਹੀਂ ਨਹੀਂ, ਉਹ ਤਾਂ ਵਿੱਚ ਦੂਜਾ ਹੈ।
ਫਰੰਟ ਕੈਮਰਾ ਉਹ ਦੇਖ, ਹਾਲੇ ਵੀ ਬਲਰ ਹੋਇਆ ਸੀਗਾ। ਇੱਧਰ ਕਰ ਦੇਂਗੇ, ਇੱਧਰ ਕਰ ਦੇਂਗੇ, ਉਹ ਬਲਰ ਹੋ ਜਾਊਗਾ। ਉੱਧਰ ਜਾਓ, ਉਹ ਦੇਖ, ਉੱਧਰ ਜਾਏਂਗੇ, ਬਲਰ ਹੋ ਜਾਊਗਾ।
ਮੇਰਾ ਫੋਨ ਹੋ ਰਿਹਾ ਖਰਾਬ, ਮੈਂ ਲੈਣਾ ਸੀ ਕੈਮਰਾ ਦੂਜਾ, ਪਰ ਮੈਂ ਕਹਿੰਦੀ ਹਾਂ ਕੱਲ੍ਹ ਨੂੰ, ਕੱਲ੍ਹ ਨੂੰ ਟਾਈਮ ਨਾਲ ਦੇ ਪਰ ਨਹੀਂ, ਤੁਸੀਂ ਬੈਕ ਕੈਮਰਾ ਹੀ ਕਰ ਲਓ ਤਾਂ।
ਉਹ ਤੜਕਾ ਲੱਗ ਰਿਹਾ, ਉਹਦੇ ਕਰਕੇ ਤਾਂ ਨਹੀਂ ਕੈਮਰਾ ਖਰਾਬ ਹੋ ਰਿਹਾ?
ਨਹੀਂ ਨਹੀਂ ਨਹੀਂ, ਤੜਕਾ ਕਰਕੇ ਨਹੀਂ, ਜਦੋਂ ਦਾ ਨਵਾਂ ਗਲਾਸ ਚੜਾਇਆ ਨਾ, ਹਾਂ, ਉਦੋਂ ਦਾ ਹੋ ਰਿਹਾ ਇਹ, ਪਤਾ ਨਹੀਂ ਗਲਾਸ ਤੇ ਖਰਾਬੀ ਹੈ ਜਾਂ ਕਿਵੇਂ ਆ।
ਗਲਾਸ ਪੱਟ ਕੇ ਦੇਖੀਏ?
ਹਾਂ, ਪੱਟ ਕੇ ਦੇਖੋ, ਭਲਾ ਹੁੰਦਾ ਸਾਫ਼।
ਲਓ ਜੀ, ਹੁਣ ਚੈੱਕ ਕਰੋ ਸਾਡਾ ਵੀਡੀਓ, ਹੁਣ ਬਿਲਕੁਲ ਸਾਫ਼ ਹੈ।
ਹੁਣ ਆਪਾਂ ਨੇ ਨਾ ਗਲਾਸ
ਹੁਣ ਧੁੰਦਲਾ ਜਿਹਾ ਨਹੀਂ ਹੋ ਰਿਹਾ। ਇੱਥੇ ਰੱਖ ਕੇ ਦੇਖੋ।
ਗਲਾਸ ਲਾਤਾ ਆਪਾਂ
ਇੱਥੇ ਰੱਖ ਕੇ ਆਪਾਂ ਕਰ ਰਹੇ ਸੀਗੇ ਤੇ ਇੱਥੇ ਰੱਖ ਕੇ
ਅਜੇ ਵੀ ਹੈਗੀ ਪ੍ਰੋਬਲਮ ਮੈਨੂੰ ਲੱਗਦਾ। ਕੈਮਰਾ ਹੀ ਖਰਾਬ ਹੋ ਗਿਆ ਆਪਣਾ। ਬਾਕੀ ਤੁਸੀਂ ਦੱਸ ਦਿਓ ਕਮੈਂਟ ਕਰਕੇ ਕਿ ਧੁੰਦਲਾ ਹੈ। ਅੱਜ ਤਾਂ ਐਵੇਂ ਦੀ ਵੀਡੀਓ ਬਣੀ ਹੈ।
ਜਿਹੜਾ ਮੋਬਾਈਲ ਆ ਜੀ, ਦੇਖੋ ਤੁਸੀਂ ਆਪ ਹੀ ਹਿਸਾਬ ਲਾ ਲਓ ਪਹਿਲਾਂ। ਲਓ ਜੀ, ਜਿਵੇਂ ਤੁਹਾਨੂੰ ਪਤਾ ਲੱਗ ਗਿਆ ਕਿ ਸਾਡਾ ਜਿਹੜਾ ਮੋਬਾਈਲ ਹੈ ਉਹ ਖਰਾਬ ਹੋ ਗਿਆ, ਠੀਕ ਹੈ।
ਬਹੁਤ ਔਖਾ ਹੋ ਜਾਣਾ ਵੀਡੀਓ
ਤੇ ਵੀਡੀਓ ਬਣਾਉਣਾ ਤਾਂ ਬਹੁਤ ਔਖਾ ਹੋਣਾ, ਤੁਹਾਨੂੰ ਪਤਾ ਹੀ ਹੈ ਜਿਹੜੇ ਆਈਫੋਨ ਨੇ ਕਿੰਨੇ ਮਹਿੰਗੇ ਨੇ ਇਹ।
ਬਹੁਤ ਮਹਿੰਗੇ ਨੇ ਭਰਾਵਾ।
ਇਹ ਤਾਂ ਜੇ ਤਾਂ ਕੱਲਾ, ਜੇ ਤਾਂ ਪ੍ਰੋ ਦੀ ਗੱਲ ਕਰੀਏ ਤਾਂ ਉਹ ਲੱਖ ਲੱਖ ਰੁਪਏ ਦੇ ਆਸ-ਪਾਸ ਨੇ।
ਹਾਂ, ਮੈਂ ਚਲੋ ਠਹਿਰ ਕੇ ਲਵਾਂਗੇ ਜੀ, ਹਜੇ ਚੱਲ ਰਿਹਾ ਆਪਣਾ ਕੰਮ, ਪਰ ਇਹ ਹੁਣ
ਇਹ ਲੈਤੇ ਨੂੰ 2 ਸਾਲ ਹੋ ਗਏ, 2 ਸਾਲ ਦੇ ਵਿੱਚ ਇਹਦੀ ਪ੍ਰੋਬਲਮ ਆਉਣ ਲੱਗ ਪਈ ਹੈ ਆਈਫੋਨਾਂ ਦੇ ਵਿੱਚ ਵੀ।
ਆਪਾਂ ਲਿਆ ਵੀ ਇਹ ਪੁਰਾਣਾ ਸੀ।
ਲੈਤਾ ਵੀ ਸੈਕਿੰਡ ਹੈਂਡ ਸੀਗਾ ਇਹ, ਆਈਫੋਨ 14 ਹੈ ਇਹ। ਤੇ ਲੈਤਾ ਹੀ ਪੁਰਾਣਾ ਸੀਗਾ, ਹੁਣ ਨਵਾਂ ਲੈਣ ਦਾ ਹਿੰਮਤ ਨਹੀਂ ਪੈਂਦੀ। ਉਧਰੋਂ ਅਸੀਂ ਘਰ ਦਾ ਛੇੜਾ ਛੇੜ ਕੇ ਬੈਠੇ ਹਾਂ।
ਹੋਰ
ਤੇ ਅਸੀਂ ਕਹਿੰਦੇ ਵੀ ਚਲੋ ਉਹ ਕੰਮ ਹੋ ਜੇ, ਇਹ ਚੀਜ਼ਾਂ ਤਾਂ ਚਲੋ ਚੱਲਦੀ ਰਹਿਣਗੀਆਂ, ਪਰ ਜੇ ਵੀਡੀਓ ਕਲੈਰਿਟੀ ਨਹੀਂ ਆਊਗੀ ਤਾਂ ਇਹ ਵੀ ਜ਼ਰੂਰੀ ਹੈ ਕਿ ਇਹਨੂੰ ਵੀ ਚੇਂਜ ਕਰਨਾ ਪੈਣਾ ਹੀ ਆਪਾਂ ਨੂੰ।
ਇਹ ਗਲਾਸ ਲਾਹਤਾ ਯਾਰ, ਹੁਣ ਚੜ੍ਹਾਉਣਾ ਪੈਣਾ ਨਵਾਂ। ਉਹਨਾਂ ਨੂੰ ਕਹਿਣਾ ਕੈਮਰੇ ਦਾ ਧਿਆਨ ਰੱਖਿਓ ਮਾੜਾ ਜਿਹਾ, ਚੰਗਾ ਭਲਾ ਗਲਾਸ ਸੀ।
ਕੋਈ ਗੱਲ ਨਹੀਂ, ਜਾ ਆਵਾਂਗੇ।
ਤੁਸੀਂ ਲੈ ਕੇ ਜਾਇਓ।
ਨਾ, ਚਲੇ ਜਾਵਾਂਗੇ। ਲਓ ਜੀ, ਇੱਥੇ ਸਾਡੀ ਭਿੰਡੀਆਂ ਨੂੰ ਲੱਗ ਗਿਆ ਤੜਕਾ।
ਬਸ 2 ਮਿੰਟ ਦਾ ਕੰਮ ਹੈ ਭਿੰਡੀਆਂ
ਬਸ ਉਹ ਤਾਂ ਸਾਰਾ ਮੇਰੇ ਖਿਆਲ ਬਣੀ ਗਈ ਆ, ਬਸ ਨੂਣ ਮਿਰਚ ਮਸਾਲਾ ਹੀ ਪਾਉਣਾ।
ਆਟਾ ਆਪਾਂ ਨੇ ਗੁੰਨਤਾ ਬਸ।
ਆਟਾ ਇੱਥੇ ਗੁੰਨਿਆ ਪਿਆ ਤੇ ਮੇਰਾ ਟਿਫਨ ਤੇ ਮੇਰੀ ਰੋਟੀ ਤਿਆਰ ਹੋ ਜੂਗੀ, ਪਰ ਰੋਟੀ ਹੋ ਰਹੀ ਹੈ ਲੇਟ ਤਿਆਰ, ਕਿਉਂਕਿ ਸੋਚਾਂ ਸੋਚਦੇ ਆਂ।
ਨਹੀਂ, ਸੋਚਾਂ ਸੋਚਦੇ ਆਂ, ਮੈਂ ਜਿਹੜੇ ਗੱਲ ਦੱਸੀ ਹੈ, ਸੋਚਾਂ ਸੋਚਦੇ ਆਂ ਮਾਰ ਕੇ ਗੱਲਾਂ ਤੁਸੀਂ ਆਪ। ਤੁਸੀਂ ਰਾਤ ਮੈਂ ਕਿਹਾ ਭਿੰਡੀਆਂ ਲਿਆਉਣ ਨੂੰ ਤਾਂ ਆਪ ਕਰੇਲੇ ਚੁੱਕ ਲਿਆਏ। ਛਤਰਾ ਮੇਰਾ ਹੋਰ ਹੀ ਕੁਛ ਕਰ ਆਇਆ। ਛਤਰੇ ਨੂੰ ਮੈਂ ਭਿੰਡੀਆਂ ਕਿਹਾ, ਛਤਰਾ ਕਰੇਲੇ ਚੱਕ ਲਿਆਇਆ। ਚਲੋ ਫੁਲਕੇ ਲਾ ਲੈਣੇ ਤੁਹਾਡੇ ਫਟਾਫਟ। ਤੇ ਤੁਸੀਂ ਓਨਾ ਚਿਰ ਕਰੋ ਅਵਤਾਰ ਨਾਲ ਗੱਲਾਂ, ਮੈਂ ਮਿਲਦੀ ਹਾਂ ਤੁਹਾਨੂੰ, ਦੱਸ ਦਿੰਦੇ ਅਵਤਾਰ ਕਿ ਆਪਾਂ ਦਾ ਕੀ ਪ੍ਰੋਸੈਸ ਅੱਗੇ ਦਾ ਕਿਵੇਂ ਕਰਨਾ ਆਪਾਂ ਨੇ, ਘਰ ਦੀ ਕੀ ਸਲਾਹ ਬਣੀ ਹੈ, ਹਜੇ ਸਾਡੀ ਕੈਂਸਲ ਹੋ ਰਹੀ ਹੈ, ਕਰਾਂਗੇ ਨਹੀਂ ਕਰਾਂਗੇ, ਹਜੇ ਕੁਛ ਨਹੀਂ ਪਤਾ ਲੱਗ ਰਿਹਾ, ਕਿਉਂਕਿ ਡਬਲ ਮਾਈਂਡਡ ਹੋਏ ਪਏ ਆਪਾਂ।
ਘਰ ਦੀ ਜੀ ਤਿਆਰੀ ਤਾਂ ਹੋ ਰਹੀ ਹੈ, ਪਰ ਉਹੀ ਗੱਲ ਆ, ਮਿਸਤਰੀ ਨਹੀਂ ਆਉਣ ਤੇ ਆ ਰਿਹਾ। ਔਰ ਇਹ ਇਕੱਲਾ ਐ ਨਹੀਂ ਹੈਗਾ, ਅਸੀਂ ਕਿਸੇ ਹੋਰ ਨੂੰ ਵੀ ਪੁੱਛਿਆ, ਕਹਿੰਦੇ ਸਾਰੇ ਪਾਸੇ ਪ੍ਰੋਬਲਮ ਹੈ ਇਹ ਕਿ ਜਿਹੜਾ ਵਧੀਆ ਮਿਸਤਰੀ ਹੈ ਨਾ, ਉਹ ਮਿਲਦਾ ਨਹੀਂ, ਠੀਕ ਹੈ ਨਾ। ਉਹ ਮਿਸਤਰੀ ਦੇ ਲੈਣ ਦਾ ਕੀ ਫਾਇਦਾ ਜਿਹੜਾ ਮਹੀਨੇ 'ਚ 15 ਦਿਨ ਉਹ ਛੁੱਟੀਆਂ ਹੀ ਲੈ ਕੇ ਘੁੰਮਦਾ ਰਹੇ, ਕਿਤੇ ਕੰਮ ਛੱਡ ਕੇ ਭੱਜ ਜਾਵੇ। ਅਸੀਂ ਤਾਂ ਹੀ ਉਹ ਠੇਕਾ ਦਿੱਤਾ ਹੋਇਆ ਕਿ ਬੰਦਾ ਵਧੀਆ, ਇੱਕ ਵਾਰ ਕੰਮ ਛਿੜ ਜੇ ਫਿਰ ਤਾਂ ਚਲੋ ਅੱਗੇ ਚੱਲ ਹੀ ਪੈਂਦਾ। ਠੀਕ ਹੈ ਨਾ ਜੀ?
ਤੇ ਉਹਨਾਂ ਦਾ ਵੇਟ ਹੈ, 2-4 ਦਿਨ, 2-4 ਦਿਨ ਕਹਿ ਰਹੇ ਨੇ, ਦੇਖਦੇ ਹਾਂ ਕਦੋਂ ਤੱਕ ਕਰਦੇ ਨੇ ਸ਼ੁਰੂ। ਤੇ
ਮੈਨੂੰ ਜਿਸ ਹਿਸਾਬ ਨਾਲ ਲੱਗਦਾ, ਜਿਸ ਹਿਸਾਬ ਨਾਲ ਦੁਨੀਆ ਘਰ ਪਾਉਣ ਲੱਗੀ ਆ, ਮਿਸਤਰੀਆਂ ਦੀ ਅੱਗੇ ਜਾ ਕੇ ਕਮੀ ਆਊਗੀ। ਅੱਗੇ ਕੋਈ ਨਾ ਕੋਈ ਨਵੇਂ ਆਟੋਮੈਟਿਕ ਹੱਲ ਨਿਕਲਣਗੇ, ਮਸ਼ੀਨਾਂ ਰਾਹੀਂ ਘਰ ਬਣਨੇ ਸ਼ੁਰੂ ਹੋ ਜਾਣਗੇ, ਜਿਹੜੇ ਹਿਸਾਬ ਨਾਲ ਹਾਲਾਤ ਬਣੇ ਪਏ ਨੇ।
ਉਹ ਜਿਵੇਂ ਬਾਹਰਲੇ ਮੁਲਕਾਂ 'ਚ ਨਹੀਂ ਦੇਖਿਆ, ਉਹ ਬਾਕਸ ਜਿਹਾ ਤਿਆਰ ਕਰ ਦਿੰਦੇ ਨੇ, ਜਾ ਕੇ ਰੱਖ ਦਿੰਦੇ ਨੇ ਬਸ।
ਹਾਂ, ਬਸ ਇਹੋ ਜਿਹੇ ਘਰ ਬਣਨਗੇ ਮੈਨੂੰ ਲੱਗ ਰਿਹਾ ਵੀ ਜਿਹੜੇ ਹਿਸਾਬ ਨਾਲ ਮਿਸਤਰੀਆਂ ਦਾ, ਕਿਉਂਕਿ ਇੱਕ ਗੱਲ ਹੋਰ ਵੀ ਹੈ ਕਿ ਜਿਹੜੀ ਜਨਤਾ ਹੈ ਨਾ, ਅੱਜ ਕੱਲ੍ਹ ਦੇ ਬੱਚੇ ਸਾਰੇ ਪੜ੍ਹਨ ਲਿਖਣ ਲੱਗ ਪਏ ਨੇ, ਕੋਈ ਕੰਮ ਮਿਸਤਰੀ ਦਾ ਜਾਂ ਲੇਬਰ ਦਾ ਕੋਈ ਨਹੀਂ ਕਰਨਾ ਚਾਹੁੰਦਾ। ਹਰ ਕੋਈ ਬੰਦਾ ਚਾਹੁੰਦਾ ਹੈ ਕਿ ਅਸੀਂ ਕੋਈ ਵਧੀਆ ਜੌਬ ਕਰੀਏ ਜਾਂ ਆਹ ਕੰਮ ਨਹੀਂ ਮੈਂ ਕਰਨਾ, ਉਹ ਨਹੀਂ ਕੰਮ ਕਰਨਾ। ਤਾਂ ਅੱਗੇ ਜਾ ਕੇ ਲੇਬਰ ਸ਼ਾਰਟੇਜ ਤੇ ਮਿਸਤਰੀ ਦੀ ਸ਼ਾਰਟੇਜ ਰਹੂਗੀ ਅੱਗੇ ਜਾ ਕੇ, ਜਿਸ ਹਿਸਾਬ ਨਾਲ ਸਾਨੂੰ ਲੱਗ ਰਿਹਾ ਇੱਥੇ, ਕਿਉਂਕਿ ਮਿਸਤਰੀ ਕਹਿੰਦਾ ਮੈਂ ਆਪਣਾ ਪੁਰਾਣਾ ਕੰਮ ਨਿਬੇੜ ਕੇ ਉੱਧਰੋਂ ਫਿਰ ਇੱਧਰ ਆਵਾਂ। ਤੇ ਚੱਕਰ ਇਹੀ ਚੱਲ ਰਹੇ ਸਾਰੇ ਪਾਸੇ। ਹਰ ਕੋਈ ਮਿਸਤਰੀ, ਜਿਹੜਾ ਬੰਦਾ ਹੁਣ ਸਾਡੀ ਬੁਟੀਕ ਬਣਾ ਰਿਹਾ ਸੀਗਾ, ਉਹ ਮੁੰਡਾ ਵੀ ਕਹਿੰਦਾ ਮੈਂ ਤੁਹਾਡਾ ਬਣਾ ਕੇ ਕਿਤੇ ਹੋਰ ਪਾਸੇ ਜਾਣਾ, ਤੁਹਾਡੇ ਨਹੀਂ ਲੱਗ ਸਕਦਾ।
ਚਾਰ ਪੰਜ ਜਗ੍ਹਾ ਕੰਮ ਫੜੇ ਹੋਏ ਨੇ ਉਹਨਾਂ, ਇੱਕ ਥਾਂ ਲੈਂਟਰ ਪਾ ਜਾਂਦੇ ਨੇ, ਫਿਰ 15 ਦਿਨ ਉੱਧਰ ਲਾਂਦੇ, ਇੱਧਰ ਲੈਂਟਰ ਖੋਲ੍ਹਣਗੇ, ਫਿਰ ਦੂਜਾ ਕੰਮ ਕਰ ਦੇਣਗੇ, ਉੱਧਰ ਲੈਂਟਰ ਪਾ ਆਉਣਗੇ, ਐਵੇਂ ਕੰਮ ਚੱਲ ਰਿਹਾ।
ਐਂ ਕਰਕੇ ਮਿਸਤਰੀਆਂ ਦਾ ਜਿਹੜਾ ਕੰਮ ਹੈ ਨਾ, ਉਹ ਬਹੁਤ ਜ਼ਿਆਦਾ ਟਾਈਟ ਹੋਇਆ ਪਿਆ। ਮਿਸਤਰੀ ਛੇਤੀ ਛੇਤੀ ਲੱਭਦੇ ਨਹੀਂ ਹੈਗੇ। ਔਰ ਹਰ ਕੋਈ ਬੰਦਾ ਅੱਜ ਕੱਲ੍ਹ ਵਧੀਆ ਤੋਂ ਵਧੀਆ ਕੋਠੀ ਪਾ ਰਿਹਾ, ਵਧੀਆ ਤੋਂ ਵਧੀਆ ਆਪਣੇ ਘਰ ਨੂੰ ਨਵਾਂ ਤਰੀਕੇ ਦਾ ਹਿਸਾਬ ਨਾਲ, ਨਵੇਂ ਜ਼ਮਾਨੇ ਦੇ ਹਿਸਾਬ ਨਾਲ ਘਰ ਬਣਾ ਰਿਹਾ।
ਉਹ ਰੈਨੋਵੇਸ਼ਨ ਕਰ ਰਹੇ ਨੇ, ਜਿਨ੍ਹਾਂ ਸਾਡੇ ਵਰਗਿਆਂ ਦਾ ਹੈ ਨਹੀਂ, ਅਸੀਂ ਕਹਿੰਦੇ ਆਹੀ ਦੋ ਕਮਰੇ ਪਾ ਕੇ ਬਹਿ ਜਾਈਏ, ਆਹੀ ਕੁਛ ਚੱਲੀ ਜਾ ਰਿਹਾ।
ਲਓ, ਤੁਸੀਂ ਬਸ ਟਿਫਨ ਪੈਕ ਕਰ ਲਓ, ਮੈਂ ਆ ਗਿਆ।
ਲਓ ਜੀ, ਇੱਧਰ ਰੋਟੀ ਬਣਨੀ ਸਟਾਰਟ ਹੋ ਗਈ ਹੈ, ਤਵਾ ਉੱਥੇ ਰੱਖਤਾ ਸੀਗਾ।
ਮੈਂ ਤੁਹਾਨੂੰ ਤਾਂ ਹੀ ਕਿਹਾ ਕਿ 2 ਮਿੰਟ ਦੀ ਖੇਡ ਹੈ ਇਹ ਰੋਟੀਆਂ ਬਣਾਉਣੀਆਂ ਤਾਂ। ਇਹ ਕੋਈ ਹਾਂ ਯਾਰ, ਪਤਾ ਨਹੀਂ ਕੈਮਰਾ ਖਰਾਬ ਹੀ ਹੋ ਗਿਆ, ਕੀ ਚੱਕਰ ਹੈ, ਬਹੁਤ ਔਖਾ ਹੋ ਜਾਣਾ।
ਲਓ ਜੀ, ਤੁਹਾਡੇ ਤੇ ਲਾਤਾ। ਇੱਧਰ ਸਾਈਡ ਤੋਂ ਧੁੰਦਲਾ ਆ ਰਿਹਾ, ਪਤਾ ਨਹੀਂ ਕਿਹੜੀ ਗੱਲੋਂ।
ਚਲ ਕੋਈ ਗੱਲ ਨਹੀਂ, ਦੇਖਦੇ ਹਾਂ ਜਿੰਨਾ ਚਿਰ ਚੱਲਦਾ ਚਲਾਉਂਦੇ ਹਾਂ।
ਜਿੰਨਾ ਚਿਰ ਨਿਭਦੀ ਨਿਭਾਈ ਚੱਲ ਹੈ।
ਹਾਂ, ਉਹ ਕੰਮ ਆ। ਲਓ ਜੀ, ਅਵਤਾਰ ਕਹਿੰਦੇ ਕਿ ਮੇਰੇ ਨਾਲ ਨਾ ਮਨਾ ਨਾ ਨਾ ਇਹ ਮੇਰੀ ਜ਼ਬਾਨ ਕੇ ਤਿਲਕ ਜਾਂਦੀ, ਕਹਿੰਦੇ ਮੈਂ ਫਰੂਟ ਖਾ ਕੇ ਜਾਂਦਾ ਵਾਂ, ਬਟ ਹਾਂ ਵਾਟਰਮੈਲਨ ਕਹਿੰਦੇ ਮੈਂ ਖਾ ਕੇ ਚਲਾ ਜਾਣਾ, ਤੂੰ ਮੇਰਾ ਟਿਫਨ ਬਸ ਪੈਕ ਕਰ ਦੇ।
ਵਾਟਰਮੈਲਨ ਮੈਂ ਖਾਣੀ ਆ ਯਾਰ, ਲਾ ਲੈ ਯਾਰ ਹੈਂ।
ਲਾਲ ਆ ਹਨਾ, ਕਈ ਵਾਰ ਲਾਲ ਹੁੰਦਾ ਪਰ ਮਿੱਠਾ ਨਹੀਂ ਹੁੰਦਾ।
ਲਓ ਜੀ, ਨਾਲ ਨਾਲ ਇਹ ਵੀ ਆਪਾਂ ਛਕ ਲਈਏ।
ਚਲੋ, ਮੇਰੀ ਬਹੁਤ ਹੈਲਪ ਕਰਦੇ ਅਵਤਾਰ। ਫਿਰ ਹੁਣ ਕਈ ਕਈ ਕਹਿੰਦੇ ਨੇ ਹਾਂ ਬੰਦਿਆਂ ਕੋਲ ਕੰਮ ਕਰਨ ਦੇ, ਕਈ ਕਹਿ ਦਿੰਦੇ ਨੇ ਕੰਮ ਕਰਨ ਦੇ, ਫਿਰ ਕੀ ਹੋ ਗਿਆ ਜੇ ਹਨਾ, ਜੇ ਹੈਲਪ ਕਰਤੀ ਹੈ ਘਰ ਵਾਲੇ ਨੇ ਘਰ ਵਾਲੀ ਦੀ, ਤੇ ਬੰਦਾ 100 ਪ੍ਰੋਬਲਮ 'ਚ ਹੁੰਦਾ, 100 ਕਿਵੇਂ ਹੁੰਦਾ ਹਨਾ।
ਅੱਛਾ,
ਤੇ
ਬੰਦੇ ਨੂੰ ਵੈਸੇ ਇੱਕ ਗੱਲ ਦੱਸਦਾ, ਚਲੋ ਠੀਕ ਹੈ, ਇਹ ਤਾਂ ਗੱਲ ਹੈਗੀ ਹੈ, ਬੰਦੇ ਨੂੰ ਨਾਲ ਨਾਲ ਆਪਣਾ ਕੰਮ ਆਪ ਕਰਨਾ ਵੀ ਚਾਹੀਦਾ, ਠੀਕ ਹੈ ਨਾ?
ਹਾਂ
ਕਿਉਂਕਿ ਅਸੀਂ ਤਾਂ ਚਲੋ ਫੌਜੀ ਦੇ ਜਵਾਕ ਹਾਂ, ਸਾਨੂੰ ਤਾਂ ਕਿਹਾ ਹੀ ਗਿਆ ਸੀਗਾ ਵੀ ਆਪਣੀ ਰੋਟੀ ਪਕਾਉਣੀ ਆਪ ਸਿੱਖੋ, ਕਿਸੇ ਤੇ ਮੁਹਤਾਜ ਨਾ ਰਹੋ। ਤੇ ਸਾਨੂੰ ਤਾਂ ਖੈਰ ਸਭ ਕੁਝ ਬਣਾਉਣਾ ਆਉਂਦਾ ਹੀ ਹੈ, ਪਰ ਇਹ ਹੈ ਕਿ ਥੋੜ੍ਹੀ ਸਾਡੀ ਸਪੀਡ ਘੱਟ ਜਾਂਦੀ ਹੈ ਕਿਤੇ, ਜੇ ਸੋਨੂੰ ਨੇ ਤਾਂ ਫਟਾਫਟ ਕੰਮ ਕਰ ਦੇਣਾ ਹੈ।
ਸਹੀ ਗੱਲ ਹੈ, ਉਹੀ ਹੈ ਨਾ।
ਉਹ ਚੀਜ਼ਾਂ ਸਾਡੇ ਤੋਂ ਨਹੀਂ ਹੁੰਦੀਆਂ, ਪਰ ਇਹ ਹੈ ਕਿ ਟਾਈਮ ਪਾਸ ਅਸੀਂ ਆਪਣਾ ਕਰ ਸਕਦੇ ਹਾਂ, ਕੋਈ ਐਡੀ ਗੱਲ ਨਹੀਂ ਹੈਗੀ।
ਚਲੋ ਕੋਈ ਗੱਲ ਨਹੀਂ, ਹਾਂ ਕਰ ਸਕਦੇ ਹਾਂ, ਕੋਈ ਐਡੀ ਗੱਲ ਨਹੀਂ ਹੈਗੀ। ਤੇ ਕੱਟ ਲਓ ਫਟਾਫਟ, ਸਾਰੇ ਹੀ ਕੱਟ ਲਿਓ, ਠੀਕ ਹੈ, ਮੈਂ ਕਰਦਾ ਟਿਫਨ ਪੈਕ ਤੁਹਾਡਾ।
ਔਰ ਬੰਦੇ ਨੂੰ ਹੋਣਾ ਵੀ ਇੱਦਾਂ ਚਾਹੀਦਾ ਕਿ ਆਪਣਾ ਕੰਮ ਬੰਦਾ ਆਪ ਕਰ ਸਕੇ, ਔਰ ਆਪਣੀ ਕਿਤੇ ਮਜਬੂਰੀ ਆ ਗਈ ਤਾਂ ਬੰਦਾ ਆਪ ਆਪਣਾ ਸਾਰਾ ਕੁਝ ਬਣਾ ਸਕੇ, ਸਭ ਕੁਝ ਕਰ ਸਕੇ, ਸਭ ਕੁਝ ਖਾ ਸਕੇ, ਸਭ ਕੁਝ ਪਹਿਨ ਸਕੇ, ਕੱਪੜੇ ਧੋਣਾ, ਇਹ ਸਭ ਕੁਝ।
ਸਾਰੇ ਮੇਰੇ ਵੀਰ ਗੱਲਾਂ ਸੁਣ ਲਓ ਧਿਆਨ ਨਾਲ ਅਵਤਾਰ ਦੀਆਂ, ਅਵਤਾਰ ਬਹੁਤ ਸਹੀ ਗੱਲਾਂ ਕਹਿ ਰਹੇ ਨੇ। ਇੱਕ ਤਰਬੂਜ ਕੱਟਣ ਦੇ ਤੇ ਇੰਨਾ ਲੈਕਚਰ ਦੇ ਦੇ, ਮੈਂ ਸਾਰੇ ਕੰਮ ਕਰ ਲੈਣਾ। ਰੋਟੀਆਂ ਤੇ ਨਹੀਂ ਬਣਾਉਂਦੇ?
ਰੋਟੀ ਬਣਾ ਲਾਂਗੇ, ਉਹ ਗੱਲ ਅੱਡ ਆ, ਥੋੜ੍ਹੀ ਟੇਢੀ ਮੇਢੀ ਬਣ ਜਾਣਗੀਆਂ, ਪਰ ਬਣਾ ਲਾਂਗੇ।
ਅੱਛਾ ਕੋਈ ਗੱਲ ਨਹੀਂ, ਟੇਢੀਆਂ ਕਿਹੜਾ ਢਿੱਡ ਟੇਢਾ ਹੋਣ ਲੱਗਾ ਕਿ ਨਹੀਂ?
ਉਹੀ ਤਾਂ ਗੱਲ ਆ, ਪਰ ਐਂ ਵੀ ਜਿਹੜੀ ਗੋਲ ਰੋਟੀ ਨਾ ਉਹ ਦੇਖ ਕੇ ਵਧੀਆ ਲੱਗਦੀ ਹੈ, ਠੀਕ ਹੈ ਨਾ?
ਐਡੇ ਵੱਡੇ ਨਾ ਕੱਟੋ, ਬੰਦਿਆਂ ਨੇ ਖਾਣੇ, ਡੰਗਰਾਂ ਨੇ ਥੋੜੇ ਖਾਣੇ, ਛੋਟੇ ਕਰੋ ਇਹਨਾਂ ਨੂੰ।
ਜਿੰਨਾ ਚਿਰ ਮੂੰਹ ਨਹੀਂ ਭਰਦਾ ਓਨਾ ਚਿਰ ਸਵਾਦ ਨਹੀਂ ਆਉਂਦਾ।
ਮੂੰਹ ਭਰੂਗਾ, ਦੋ ਪੀਸ ਪਾ ਲਿਓ ਯਾਰ, ਐ ਥੋੜੀ ਐਡੇ ਐਡੇ ਵੱਡੇ ਨਹੀਂ ਵਾਰਾ ਖਾਂਦੇ। ਮੈਂ ਨਹੀਂ ਐਡੇ ਐਡੇ ਵੱਡੇ ਖਾਂਦੀ, ਛੋਟੇ ਕੱਟੋ ਇਹਨਾਂ ਨੂੰ।
ਤੁਸੀਂ ਤਾਂ ਆਪਣਾ ਅੱਡ ਖਾਇਓ ਨਾ, ਇਹ ਤਾਂ ਮੈਂ ਆਪਣੇ ਵਾਸਤੇ ਕੱਟਣ ਲੱਗਿਆ।
ਠੀਕ ਹੈ, ਠੀਕ ਹੈ, ਚਲੋ ਠੀਕ। ਅੱਜ ਆਪਣੇ ਆਹ ਦੇਖੋ ਕੂਲਰ ਕੱਢ ਕੇ ਲਾਇਆ ਤੇ ਆਪਣੇ ਲਿਫਾਫੇ ਲਫੂਫੇ ਸਭ ਇੱਥੇ ਪਏ, ਪਹਿਲਾਂ ਲੈ ਗਏ ਫਿਰ ਚੱਕ ਲਿਆਏ ਜਿਹੜੇ ਕੋਰੀਅਰ ਕਰਵਾਉਣੇ ਹੁੰਦੇ ਉਹ ਸਾਰੇ, ਹੁਣ ਆਹ ਪਏ ਨੇ, ਹੁਣ ਸੈਟਿੰਗ ਕਰਦੇ ਆ ਸਾਰੀ, ਠੀਕ ਹੈ ਨਾ। ਫਿਰ ਅੱਜ ਦਮਨ ਆਏਗੀ ਫਿਰ ਕਰਾਂਗੇ। ਦੇਖ ਲਓ ਸਾਹਮਣੇ ਟਾਈਮ 11 ਵੱਜਣ ਵਾਲੇ ਨੇ ਤੇ ਅਵਤਾਰ ਚੱਲੇ ਨੇ ਆਫਿਸ। ਮੈਂ ਭਰਨੇ ਪੈਪ ਲਾਤਾ ਤੇ ਆਪ ਮੈਂ ਭੁੱਲ ਗਈ, ਉਹ ਪਾਣੀ ਸਾਰਾ ਬਾਹਰ ਨਿਕਲ ਗਿਆ। ਹਾਂ ਹੁਣ ਚੱਲਿਆ ਨਾ,
ਸਹੀ ਹੈ,
ਸਹੀ ਹੈ। ਚਲੋ ਬਾਏ ਬਾਏ, ਮਿਲਦੇ ਆ ਤੁਹਾਨੂੰ ਨਵੇਂ ਵਲੌਗ ਨਾਲ।
ਬਾਏ ਬਾਏ।
ਅਵਤਾਰ।